ਤੁਸੀਂ ਅੱਗੇ ਦੀ ਇਲੈਕਸ਼ਨ ਲੜੋਗੇ ਕੋਈ ਲੜ ਕਿ ਨਹੀਂ ਲੜੋਗੇ? ਜੇ ਜੇ ਹੁਣ ਸਤਾਈ ਦੀ ਗੱਲ ਕਰਦੇ ਆ, ਕੋਈ ਇਲੈਕਸ਼ਨ ਨਹੀਂ ਲੜਨੀ?
ਫੈਸਲਾ ਕਰ ਲਿਆ ਵੀ ਕੋਈ ਚੋਣ ਲੜਨੀ ਨਹੀਂ, ਮੇਰਾ ਆਪਣਾ ਰਿਸ਼ਤਾ ਕਰ।
ਤੁਸੀਂ ਜ਼ਿਕਰ ਕਰਤਾ ਕਿ ਮੈਂ ਚੋਣ ਨਹੀਂ ਲੜਨੀ, ਬਾਕੀ ਜਿਹੜੇ ਹੋਰ ਲੀਡਰ ਨੇ ਫਿਰ ਉਹ ਮਲੂਕਾ ਹੋਣ, ਬੀਬੀ ਜਗੀਰ ਕੌਰ ਕੋਈ ਚੋਣ ਨਹੀਂ ਲੜਨਾ। ਜਿਹੜੇ ਸੁਖਬੀਰ ਬਾਦਲ ਨੂੰ ਪਿੱਛੇ ਹਟਣ ਨੂੰ ਕਹਿ ਰਹੇ ਨੇ, ਕਹਿੰਦੇ ਇਹਨਾਂ ਨੇ ਆਪ ਕਿਉਂ ਨਹੀਂ ਤਿਆਗ ਦੀ ਭਾਵਨਾਵਾਂ ਦਿਖਾਈਆਂ? ਆਪ ਵੀ ਲਗਾਤਾਰ ਚੋਣਾਂ ਹਾਰਦੇ ਰਹੇ ਤੁਸੀਂ। ਇਹ ਸਾਰੇ ਨਾਗਪੁਰ ਅਕਾਲੀ ਦਲ ਵਾਲੇ ਨੇ, ਕਹਿੰਦੇ ਇਹਨਾਂ ਦੇ ਪਜਾਮੇ ਚੈੱਕ ਕਰਿਓ, ਨੀਚੇ ਖਾਕੀ ਨਿੱਕਰਾਂ ਹੋਣਗੀਆਂ।
ਔਰ ਸਾਨੂੰ ਜੇ ਟਿਕਟਾਂ ਦਿੱਤੀਆਂ, ਘਰ ਬੈਠਿਆਂ ਨੂੰ ਨਹੀਂ ਦਿੱਤੀਆਂ, ਚੁਗਲੀਆਂ ਕਰਕੇ ਢੋਈ ਢੁੱਕ ਕੇ ਨਹੀਂ ਦਿੱਤੀਆਂ।
ਕਹਿੰਦੇ ਤੁਸੀਂ ਤੁਸੀਂ ਬਾਈ ਦੀ ਵੀ ਕਹਿੰਦੇ ਤੁਸੀਂ ਚੋਣ ਲੜੇ, ਚੌਵੀ ਦੀ ਵੀ ਲੜੇ, ਉਦੋਂ ਦੇ
ਪੰਜਾਬੀ ਦੀ ਕਹਾਵਤ ਆ, ਡੁੱਬੀ ਤਾਂ ਤਾਂ ਜੇ ਸਾਹ ਨਹੀਂ ਆਇਆ। ਜੇ ਅਸੀਂ ਉਹਨਾਂ ਗੱਲ ਉਹਨਾਂ ਸਮੇਂ 'ਤੇ ਰਹੇ ਇਸ ਬਰਾਬਰ ਨਾਲ, ਤਾਂ ਹੀ ਤਾਂ ਅੱਜ ਪਾਰਟੀ ਦੀ ਹਾਲਤ ਹੋਈ ਹੈ। ਪਾਰਟੀ ਨੂੰ ਮਤਲਬ
ਵੱਡੇ ਕਸੂਰਵਾਰ ਤਾਂ ਤੁਸੀਂ ਵੀ ਹੋਏ।
ਅਸੀਂ ਆਪਣੇ ਆਪ ਨੂੰ ਕਸੂਰਵਾਰ ਮੰਨਿਆ, ਤਾਂ ਹੀ ਅਸੀਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਏ। ਅਸੀਂ ਕਹਿੰਦੇ ਜੇ ਅਸੀਂ ਮੰਨਦੇ ਤਾਂ ਤੁਸੀਂ ਕਿਉਂ ਨਹੀਂ ਮੰਨਦੇ?
ਤੁਹਾਨੂੰ ਲੱਗਦਾ ਕਿ ਪੰਥ ਤੁਹਾਨੂੰ ਮੰਨੂਗਾ, ਤੁਹਾਨੂੰ ਲੀਡਰ ਆਪਣਾ, ਤੁਹਾਡੇ ਚੋਂ ਜਿੰਨੇ ਵੀ ਸਾਰੇ ਤੁਸੀਂ ਬਾਗੀ ਹੋਏ ਹੋ, ਪੰਥ ਤੁਹਾਨੂੰ ਸਵੀਕਾਰ ਕਰ ਰਿਹਾ?
ਅਸੀਂ ਤਾਂ ਕਹਿੰਦੇ ਵੀ ਪੰਥ ਆਪਣਾ ਆਪ ਲੀਡਰ ਚੁਣੇਗਾ। ਅਸੀਂ ਤਾਂ ਜੇ ਦਾਅਵਾ ਕਰੀਏ ਵੀ ਸਾਨੂੰ ਚੁਣੋ, ਫਿਰ ਤਾਂ ਤੁਸੀਂ ਕਹੋ।
ਇਹ ਵੀ ਚੱਲੀਆਂ ਉਸ ਦਿਨ, ਕਹਿੰਦੇ ਜਦੋਂ ਵਡਾਲਾ ਉਹਨਾਂ ਨੂੰ ਉੱਥੇ ਕਨਵੀਨਰ ਲਾਇਆ ਤਾਂ ਚੰਦੂਮਾਜਰਾ ਸਾਹਿਬ ਹੁਣੇ ਕਹਿੰਦੇ ਨਾਰਾਜ਼ ਹੋ ਗਏ, ਕਹਿੰਦੇ ਮੀਟਿੰਗ ਛੱਡ ਕੇ ਆ ਗਏ। ਤੱਕ ਦਾ ਇੰਤਜ਼ਾਰ ਕਿਉਂ ਕੀਤਾ? ਦੋ ਸਾਲ ਫਿਰ ਤੁਸੀਂ ਕਿਉਂ ਵਿੱਚ ਰਹੇ? ਕਿਉਂ ਤੁਸੀਂ ਝੁੰਦਾ ਕਮੇਟੀ ਨੂੰ ਲਾਗੂ ਕਰਵਾਉਣ ਦੇ ਨਹੀਂ ਕੋਸ਼ਿਸ਼ਾਂ ਕੀਤੀਆਂ, ਯਤਨ ਨਹੀਂ ਕੀਤੇ?
ਅਕਾਲੀ ਬੰਦਾ ਹਰ ਯਤਨ ਕਰਦਾ, ਜਦੋਂ ਕੋਈ ਚਾਰਾ ਬਾਕੀ ਨਾ ਬਚੇ ਫਿਰ ਇਹ ਰਾਹ ਦੂਜਾ ਚੁਣਦਾ।
ਮਾਫੀ ਵੀ ਮੰਗੀ ਸੀ ਤਾਂ ਸੁਖਬੀਰ ਬਾਦਲ ਨਾਲ ਸਭ ਤੋਂ ਨੇੜੇ ਤੁਸੀਂ ਬੈਠੇ ਹੋਏ ਸੀ, ਦੂਜੇ ਨੰਬਰ ਤੇ ਤੁਹਾਡੀ ਤਸਵੀਰਾਂ ਆਉਂਦੀਆਂ ਸੀ।
ਮੈਂ ਗਿਆ, ਮੈਂ ਤਾਂ ਆਪ ਮੰਨਦਾ, ਮੈਂ ਕਦੋਂ ਕਹਿੰਦਾ ਵੀ ਨਹੀਂ ਗਿਆ, ਅਸੀਂ ਜਾਂਦੇ ਰਹੇ ਹਾਂ। ਪਰ ਹੁਣ ਜਦੋਂ ਲੋਕ ਨਹੀਂ ਮੰਨਦੇ, ਫੰਡ ਤਾਂ ਕੀ ਦੇਣਾ ਸੀ, ਇੱਕ ਝੰਡਾ ਨਹੀਂ ਦਿੱਤਾ, ਇੱਕ ਡੰਡਾ ਨਹੀਂ ਦਿੱਤਾ, ਮਤਲਬ ਕੋਈ ਸਪੋਰਟ ਤੱਕ ਨਹੀਂ ਹੋਈ।
ਚਲੋ ਕੰਮਾਂ ਤਾਂ ਕਹਿੰਦੇ ਕਹਿੰਦੇ ਕਈਆਂ ਨੂੰ ਝੰਡੇ ਪਹੁੰਚਾ ਤੇ, ਕਈਆਂ ਨੂੰ ਡੰਡੇ ਪਹੁੰਚਾ ਤੇ, ਕਈਆਂ ਨੂੰ ਪੋਸਟਰ ਦੇ
ਕਿਸੇ ਨੂੰ ਮੇਰਾ ਖਿਆਲ ਨਹੀਂ ਕਿਸੇ ਨੂੰ ਪਹੁੰਚਾਇਆ, ਕਿਸੇ ਨੇ ਸਾਨੂੰ ਤਾਂ ਦੱਸਿਆ ਨਹੀਂ, ਸਾਨੂੰ ਨਹੀਂ ਪਹੁੰਚਾਇਆ।
ਸਵਾਲ ਇਹ ਵੀ ਕਰਦੇ ਨੇ, ਕਹਿੰਦੇ ਚੰਦੂਮਾਜਰਾ ਸਾਹਿਬ ਨੇ ਆਪ ਕਿੰਨਾ ਕੁ ਪਾਰਟੀ ਨੂੰ ਫੰਡ ਦਿੱਤਾ? ਕਹਿੰਦੇ ਕਦੀ ਗਿਣਾ ਸਕਦੇ ਨੇ ਕਿ ਪਾਰਟੀ ਵਾਸਤੇ ਉਹਨਾਂ ਨੇ ਕੋਈ ਫੰਡ ਦਿੱਤਾ ਹੋਵੇ? ਬਾਕੀ ਲੀਡਰ ਤਾਂ ਕਹਿੰਦੇ ਕੁਛ ਨਾ ਕੁਛ ਦਿੰਦੇ ਰਹਿੰਦੇ ਨੇ ਜਦੋਂ ਪਾਰਟੀ ਕ੍ਰਾਈਸਿਸ 'ਚ ਹੈ। ਹੁਣ ਐਸਜੀਪੀਸੀ ਚੋਣਾਂ ਆ ਰਹੀਆਂ ਨੇ ਔਰ ਅੰਮ੍ਰਿਤਪਾਲ ਹੋਣੀ ਔਰ ਸਰਬਜੀਤ ਸਿੰਘ ਖਾਲਸਾ ਦਾ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਐਸਜੀਪੀਸੀ ਚੋਣਾਂ ਦੇ ਵਿੱਚ ਉਹ ਪੈਤਰਾਵਾ ਕਰਨਗੇ। ਕੀ ਤੁਹਾਡੀ ਹਮਾਇਤ ਉਹਨਾਂ ਨੂੰ ਹੈ ਜਾਂ ਉਹਨਾਂ ਦੀ ਹਮਾਇਤ ਤੁਹਾਨੂੰ ਹੈ? ਤੁਸੀਂ ਉਹਨਾਂ ਦੀ ਹਮਾਇਤ ਲਓਗੇ? ਉਹ ਚੰਡੀਗੜ੍ਹ ਦੇ ਵਿੱਚ ਤੁਹਾਡੀ ਛੱਤੀ ਸੈਕਟਰ ਦੀ ਮੀਟਿੰਗ ਸੀਗੀ, ਇੱਧਰ ਇੰਨਾ ਇਕੱਠ ਕਿਉਂ ਹੋ ਜਾਂਦਾ ਹੈ? ਐਵੇਂ ਕਿਉਂ ਲੱਗਦਾ ਹੈ ਕਿ ਤੁਸੀਂ ਕਬਜ਼ਾ ਕਰਨ ਵਾਸਤੇ ਆ ਗਏ?
ਇਹ ਮੰਨ ਲਾ ਕਈ ਵਾਰੀ ਹੋਸ਼ੇਪਣਾ ਦੀਆਂ ਗੱਲਾਂ, ਮਤਲਬ ਹੋਸ਼ੇਪਣਾ ਦੀਆਂ ਗੱਲਾਂ, ਛੋਟੇ ਲੈਵਲ ਦੀਆਂ ਗੱਲਾਂ।
ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਕਹਿੰਦੇ ਨੇ ਕਿ ਸਾਰੇ ਇਕੱਠੇ ਹੋ, ਇੱਕ ਪੰਥ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ, ਤਾਂ ਤੁਸੀਂ ਇਕੱਠੇ ਹੋਵੋਗੇ ਕਿ ਸੁਖਬੀਰ ਬਾਦਲ ਨਾਲ ਦੁਬਾਰਾ ਫਿਰ ਕੁਰਸੀਆਂ ਸਾਂਝੀਆਂ ਹੁੰਦੀਆਂ ਹੁਣ ਨਜ਼ਰ ਆਉਣਗੀਆਂ ਅਠਾਈ ਸੈਕਟਰ?
ਦੇਖੋ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਤਾਂ ਫਰਮਾਨ ਆ, ਹੁਕਮ ਆ, ਉਹਨੂੰ ਤਾਂ ਕੋਈ ਮੋੜ ਨਹੀਂ ਸਕਦਾ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਪੱਚੀ ਸਾਲ ਰਾਜਨੀਤੀ ਦੇ ਵਿੱਚ ਰਾਜ ਕਰਨ ਦੀ ਗੱਲ ਕਹਿਣ ਵਾਲੀ ਪਾਰਟੀ ਲਗਾਤਾਰ ਚਾਰ ਚੋਣਾਂ ਹਾਰਨ ਤੋਂ ਬਾਅਦ ਖਿੱਲਰਦੀ ਨਜ਼ਰ ਆ ਰਹੀ ਹੈ। ਦੋ ਧੜੇ ਬਣ ਚੁੱਕੇ ਨੇ ਜਿਹੜੇ ਆਪਣੀ ਵੱਖੀ ਵੱਖਰੋ ਵੱਖੀ ਗੱਲਾਂ ਜਿਹੜੀਆਂ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਜੋ ਵੱਖਰਾ ਧੜਾ ਹੈ, ਜਿਹਨੂੰ ਹੁਣ ਬਾਗੀ ਧੜਾ ਵੀ ਕਿਹਾ ਜਾ ਰਿਹਾ ਹੈ, ਉਹ ਕਹਿ ਰਿਹਾ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਚਲਾਉਣੀ ਹੈ। ਤਾਂ ਇਹ ਸੁਧਾਰ ਕਿਹੋ ਜਿਹਾ ਹੋਊਗਾ, ਕੀ ਸੁਧਾਰ ਕਰਨਾ ਚਾਹੁੰਦੇ ਨੇ ਔਰ ਕਿਵੇਂ ਅਕਾਲੀ ਦਲ ਮੁੜ ਪੈਰਾਂ ਦੇ ਉੱਤੇ ਸੁਰਜੀਤ ਹੋਊਗਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਸਵਾਗਤ ਹੈ pro punjab tv ਤੇ।
ਮਿਹਰਬਾਨੀ।
ਕਿਵੇਂ ਦਾ ਸੁਧਾਰ, ਕੀ ਕੁਝ ਕਰਨਾ ਚਾਹੁੰਦੇ ਹੋ ਜਿਹੜਾ ਇਹ ਪਿਛਲੇ ਕਈ ਸਾਲਾਂ ਦੇ ਵਿੱਚ ਨਹੀਂ ਹੋ ਸਕਿਆ, ਤੁਸੀਂ ਕੀ ਹੁਣ ਲੈ ਕੇ ਆਉਣਾ ਚਾਹੁੰਦੇ ਹੋ?
ਦੇਖੋ, ਅਸਲ ਮਾਇਨਿਆਂ ਵਿੱਚ ਤੁਸੀਂ ਆਪ ਵੀ ਜਿਵੇਂ ਕਿਹਾ, ਪਿਛਲੀਆਂ ਚੋਣਾਂ 'ਚ ਬਾਰ-ਬਾਰ ਫਤਵਾ ਅਕਾਲੀ ਦਲ ਦੇ ਉਲਟ ਆਇਆ। ਮਤਲਬ ਚੌਂਤੀ ਪਰਸੈਂਟ ਤੋਂ ਸਾਡਾ ਗ੍ਰਾਫ ਬਾਰਾਂ ਪਰਸੈਂਟ 'ਤੇ ਆ ਕੇ ਰਹਿ ਗਿਆ। ਅਤੇ ਹੁਣ ਜਲੰਧਰ ਦੀ ਜਿਹੜੀ ਉਪ ਚੋਣ ਆ, ਇਹ ਦੇਖੀਏ, ਇਹਦਾ ਜ਼ੀਰੋ ਪਰਸੈਂਟ 'ਤੇ ਵੀ ਹੇਠਾਂ ਚਲਿਆ ਗਿਆ। ਅਤੇ ਇਹ ਹਾਲਤ ਜਦੋਂ ਹੋਈ ਤਾਂ ਕੁਦਰਤੀ ਤੌਰ 'ਤੇ ਘੁਸਰ ਮੁਸਰ ਹੋਣੀ ਸੀ। ਇੱਕ ਤਾਂ ਕੁਝ ਗਲਤੀਆਂ, ਕੁਤਾਹੀਆਂ, ਕਮੀਆਂ ਪਿੱਛੇ ਰਹੀਆਂ ਸਰਕਾਰ ਵੇਲੇ, ਉਹਨਾਂ ਦਾ ਜ਼ਿਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਦੇ ਕੇ ਆਏ। ਅਸੀਂ ਆਪ ਵੀ ਮੰਨਿਆ ਵੀ ਅਸੀਂ ਉਹ ਗਲਤੀਆਂ ਕਰਨ ਤੋਂ ਰੋਕ ਨਾ ਸਕੇ, ਆਪਣੀ ਗਲਤੀ ਸਵੀਕਾਰ ਕੀਤੀ ਹੈ ਅਤੇ ਬਲਕਿ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਸਜ਼ਾ ਦੀ ਮੰਗ ਕੀਤੀ ਹੈ ਮਰਿਆਦਾ ਅਨੁਸਾਰ। ਇੱਕ ਸੀਗਾ ਵੀ ਜਿਹੜਾ ਸ ਅਕਾਲੀ ਦਲ ਦਾ ਪ੍ਰਧਾਨ ਕਿਹੋ ਜਿਹਾ ਹੋਵੇ, ਉਹਦੀ ਸੋਚ ਕਿਹੋ ਜਿਹੀ ਹੋਵੇ, ਉਹਦਾ ਦਿੱਖ ਕਿਹੋ ਜਿਹੀ ਹੋਵੇ। ਮਤਲਬ ਇਹ ਇਹ ਵੀ ਇੱਕ ਚਰਚਾ ਦਾ ਵਿਸ਼ਾ ਰਹੀ। ਜਦੋਂ ਹਾਰਾਂ ਵਾਰ-ਵਾਰ ਹੋਈਆਂ ਤਾਂ ਝੁੰਦਾ ਕਮੇਟੀ ਬਣੀ। ਝੁੰਦਾ ਕਮੇਟੀ ਨੇ ਸਾਰੇ ਪੰਜਾਬ ਦੇ ਵਿੱਚ ਰਾਊਂਡ ਲਾਇਆ, ਵਰਕਰਾਂ ਦੀ ਭਾਵਨਾਵਾਂ ਨੂੰ ਅਸੈਸ ਕੀਤਾ, ਕਲਮਬੰਦ ਕੀਤਾ ਅਤੇ ਨਤੀਜੇ 'ਤੇ ਪਹੁੰਚੇ ਵੀ ਪਾਰਟੀ ਲੀਡਰਸ਼ਿਪ ਨੂੰ ਪਿੱਛੇ ਹਟਣਾ ਚਾਹੀਦਾ। ਪਾਰਟੀ ਲੀਡਰਸ਼ਿਪ ਤੋਂ ਸਿੱਧਾ ਸਪਸ਼ਟ ਮਤਲਬ ਉਹਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸੀ। ਅਤੇ ਇਹ ਗੱਲਾਂ ਆਮ ਤੌਰ 'ਤੇ ਚਰਚਾ 'ਚ ਰਹੀਆਂ ਕਈ ਵਾਰ। ਕਈਆਂ ਨੇ, ਮਨਪ੍ਰੀਤ ਇਆਲੀ ਵਰਗੇ ਲੋਕਾਂ ਨੇ ਵੀ ਵਾਰ-ਵਾਰ ਇਹ ਗੱਲਾਂ ਸਾਹਮਣੇ ਲਿਆਂਦੀਆਂ, ਹੋਰਾਂ ਨੇ ਵੀ ਲਿਆਂਦੀਆਂ ਵੀ ਤੁਸੀਂ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਅਤੇ ਸਾਡਾ ਵੀ ਇਹ ਕਹਿਣਾ ਸੀ ਵੀ ਹੁਣ ਬਾਰਾਂ ਪਰਸੈਂਟ 'ਤੇ ਆ ਗਏ, ਹੁਣ ਆਪਾਂ ਨੂੰ ਸੋਚਣਾ ਪੈਣਾ। ਅਤੇ ਪਰ ਉਹਨਾਂ ਨੇ ਇਸ ਗੱਲ ਦਾ ਗੁੱਸਾ ਕਰ ਲਿਆ।
ਚੰਦੂਮਾਜਰਾ ਸਾਹਿਬ, ਇੱਕ ਗੱਲ ਇਹੀ ਗੱਲ ਹੈ ਕਿ ਕਹਿੰਦੇ ਕਿ ਜਿਹੜੇ ਸੁਖਬੀਰ ਬਾਦਲ ਨੂੰ ਪਿੱਛੇ ਹਟਣ ਨੂੰ ਕਹਿ ਰਹੇ ਨੇ, ਕਹਿੰਦੇ ਇਹਨਾਂ ਨੇ ਆਪ ਕਿਉਂ ਨਹੀਂ ਤਿਆਗ ਦੀ ਭਾਵਨਾਵਾਂ ਦਿਖਾਈਆਂ? ਆਪ ਵੀ ਲਗਾਤਾਰ ਚੋਣਾਂ ਹਾਰਦੇ ਰਹੇ ਤੁਸੀਂ, ਜਦੋਂ ਕਹਿੰਦੇ ਇੱਕ ਹਾਰੇ, ਦੋ ਹਾਰੇ, ਜੋ ਤੀਜੀ ਚੋਣ ਹਾਰ ਰਹੇ ਹੋ ਤਾਂ ਕਹਿੰਦੇ ਕਿਉਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਚੋਣ ਲੜਨੀ, ਕਿਸੇ ਹੋਰ ਨੂੰ ਅੱਗੇ ਕਰਦੇ?
ਅਸੀਂ ਤਾਂ ਆਪ ਇਹੀ ਕਿਹਾ, ਜੇ ਅਸੀਂ ਮੰਨ ਰਹੇ ਹਾਂ ਜਦੋਂ ਅਸੀਂ ਕਲੀਅਰ ਕੱਟ, ਅਤੇ ਅਸੀਂ ਕਹਿੰਦੇ ਜੇ ਅਸੀਂ ਮੰਨ ਰਹੇ ਹਾਂ ਤਾਂ ਉਹ ਵੀ ਮੰਨ ਲਵੇ। ਰੌਲਾ ਤਾਂ ਸਾਡਾ ਨਹੀਂ ਸੀ, ਰੌਲਾ ਤਾਂ ਉਹਨਾਂ ਦਾ, ਪਰ ਅਸੀਂ ਆਪ ਮੰਨ ਰਹੇ ਹਾਂ। ਅਸੀਂ ਕਹਿੰਦੇ ਵੀ ਅਸੀਂ ਵੀ ਪਿੱਛੇ ਹਟਦੇ ਹਾਂ, ਉਹ ਵੀ ਪਿੱਛੇ ਹਟਣ। ਹੁਣ ਅਸੀਂ ਜਿਹੜਾ ਸੁਧਾਰ ਲਹਿਰ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਵੀ ਕਿਵੇਂ ਸੁਧਾਰ ਲਿਆਉਣਾ, ਇਹ ਵੀ ਇੱਕ ਹਿੱਸਾ ਵੀ ਜਿਹੜਾ ਪਾਰਟੀ ਪ੍ਰਧਾਨ ਆ ਨਾ, ਉਹ ਕੋਈ ਚੋਣ ਨਾ ਲੜੇ ਤਾਂ ਪਾਰਟੀ ਬਚੂ, ਤਾਂ ਜਥੇਬੰਦੀ ਬਚੂ।
ਪਰ ਜਿਹੜੇ ਹਾਰੇ ਜਿਹੜੇ ਹਾਰੇ ਉਹ ਵੀ ਉਹ ਵੀ ਚੋਣ ਨਾ ਲੜਨ, ਕਿਉਂਕਿ ਹੁਣ ਜਿਵੇਂ ਤੁਸੀਂ ਤੁਹਾਨੂੰ ਲੋਕਾਂ ਨੇ ਨਕਾਰਿਆ।
ਮੈਂ ਕਹਿੰਦਾ ਹਾਂ, ਇਹ ਵੀ ਕਿਹਾ ਜਾ ਸਕਦਾ।
ਹਾਂ,
ਜੇ ਜਿਹੜੇ ਸਾਡੇ ਵਰਗੇ ਬੰਦੇ ਆ ਨਾ, ਮੈਂ ਤਾਂ ਜੇ ਅਸੀਂ ਹੁਣ ਹਾਰੇ ਹਾਂ ਤੇ ਕਿਸੇ ਟਾਈਮ ਕੈਪਟਨ ਅਮਰਿੰਦਰ ਸਿੰਘ ਵਰਗੇ ਵੀ ਹਰਾਏ ਆ, ਸਰ ਲਾਲ ਸਿੰਘ ਵਰਗੇ ਹਰਾਏ ਆ, ਅੰਬਿਕਾ ਸੋਨੀ ਵਰਗੀਆਂ ਹਰਾਈਆਂ, ਕਾਂਗਰਸ ਦੇ ਵੱਡੇ ਲੀਡਰ ਅਸੀਂ ਹਰਾਏ। ਔਰ ਸਾਨੂੰ ਜੇ ਟਿਕਟਾਂ ਦਿੱਤੀਆਂ, ਘਰ ਬੈਠਿਆਂ ਨੂੰ ਨਹੀਂ ਦਿੱਤੀਆਂ, ਚੁਗਲੀਆਂ ਕਰਕੇ ਝੋਲੀ ਚੁੱਕ ਕੇ ਨਹੀਂ ਦਿੱਤੀਆਂ। ਅਸੀਂ ਸੰਘਰਸ਼ ਲੜੇ ਆ, ਜੇਲ੍ਹਾਂ ਕੱਟੀਆਂ। ਐਨ ਐਸ ਏ ਅੱਜ ਦੀ ਅਕਾਲੀ ਰਿਆਸਤ ਸਿਆਸਤ ਦੇ ਵਿੱਚ ਜਿਹੜੀ ਜਿਹੜੀ ਹੁਣ ਅਕਾਲੀ ਲੀਡਰਸ਼ਿਪ ਆ, ਟੋਟਲ ਲੀਡਰਸ਼ਿਪ ਦੇ ਵਿੱਚੋਂ ਸਭ ਤੋਂ ਵੱਧ ਜੇਲ੍ਹ ਜੇ ਕਿਸੇ ਦੀ ਆ, ਮੇਰੀ ਆ। ਦੋ ਵਾਰੀ ਐਨ ਐਸ ਏ ਮੇਰੇ 'ਤੇ ਲੱਗਿਆ ਧਰਮਯੁੱਧ ਮੋਰਚੇ 'ਚ। ਐਮਰਜੈਂਸੀ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਵਿੱਚ ਸਭ ਤੋਂ ਸਖਤ ਕਾਨੂੰਨ ਮਿੱਸਾ ਮੇਰੇ 'ਤੇ ਲੱਗਿਆ ਅਤੇ ਸਭ ਤੋਂ ਲੰਮਾ ਸਮਾਂ ਮੈਂ ਜੇਲ੍ਹ 'ਚ ਰਿਹਾ ਇੱਕੀ ਮਹੀਨੇ। ਸੋ ਮੇਰਾ ਮਤਲਬ ਕੋਈ ਚਲੋ ਅਸੀਂ ਕਿਸੇ ਸੇ ਅਹਿਸਾਨ ਥੋੜ੍ਹਾ ਕਰਦੇ ਹਾਂ।
ਉਧਰਲੇ ਪਾਸੇ ਦੇ ਜਿਹੜੇ ਜਿਹੜੇ ਉਧਰਲੇ ਪਾਸੇ ਲੀਡਰ ਨੇ, ਉਹ ਇਹ ਕਹਿੰਦੇ ਨੇ ਕਿ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ ਨਕਾਰਿਆ, ਕਹਿੰਦੇ ਕਿ ਇਹਨਾਂ ਨੂੰ ਵੀ ਲੋਕਾਂ ਨੇ ਨਕਾਰਿਆ, ਕਹਿੰਦੇ ਇਹਨਾਂ ਨੂੰ ਵੀ ਹਾਰਾਂ ਜਿਹੜੀਆਂ ਨੇ ਉਹ ਨਾਲ ਹੀ ਚੁਕਾਈਆਂ।
ਅਸੀਂ ਤਾਂ ਬਾ ਇਸੀ ਤਾਂ ਗੱਲ ਕਹਿੰਦੇ ਹਾਂ ਵੀ ਹੁਣ ਸਾਨੂੰ ਕੋਈ ਸਾਡਾ ਕਹਿਣਾ ਵੀ ਸਾਨੂੰ ਇਹਨਾਂ ਹਾਰਾਂ ਤੋਂ ਸਬਕ ਸਿੱਖਣਾ ਚਾਹੀਦਾ।
ਤੁਸੀਂ ਅੱਗੇ ਦੀ ਇਲੈਕਸ਼ਨ ਲੜੋਗੇ ਕੋਈ ਲੜ ਕਿ ਨਹੀਂ ਲੜੋਗੇ? ਜੇ ਹੁਣ ਸਤਾਈ ਦੀ ਗੱਲ ਕਰਦੇ ਆ, ਕੋਈ ਇਲੈਕਸ਼ਨ ਨਹੀਂ ਲੜਨੀ?
ਅਸੀਂ ਤਾਂ ਫੈਸਲਾ ਕਰ ਲਿਆ ਵੀ ਕੋਈ ਚੋਣ ਲੜਨੀ ਨਹੀਂ। ਮੇਰਾ ਆਪਣਾ ਜਿਸ ਤੱਕ ਜਿਹੜੀ ਸਾਡੀ ਲੀਡਰਸ਼ਿਪ ਅਸੀਂ ਹੁਣ ਸੁਧਾਰ ਲਹਿਰ ਸ਼ੁਰੂ ਕਰ ਰਹੇ ਹਾਂ, ਉਹਦੇ 'ਚ ਵੀ ਫੈਸਲਾ ਕੀਤਾ ਸੌ ਫੀਸਦੀ ਕਰਾਂਗੇ,
ਇੱਕ ਪਰਿਵਾਰ ਇੱਕ ਟਿਕਟ ਤੁਸੀਂ ਲਾਗੂ ਕਰੋਗੇ? ਕਿਉਂਕਿ ਹੁਣ ਤੁਸੀਂ ਤਾਂ ਕਹਿ ਹੀ ਦਿੱਤਾ ਕਿ ਤੁਸੀਂ ਨਹੀਂ ਲੜਨੀ।
ਸੌ ਫੀਸਦੀ ਕਰਾਂਗੇ। ਅਤੇ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਵੀ ਮਤਲਬ ਜਿਹੜੀ ਪਾਰਟੀ ਦੀ ਲੀਡਰਸ਼ਿਪ ਆ ਨਾ ਟੋਟਲ, ਇਹਨੂੰ ਤਿਆਗ ਦੀ ਭਾਵਨਾ, ਸਰਦਾਰ ਸੁਖਬੀਰ ਸਿੰਘ ਬਾਦਲ ਜੇ ਤਿਆਗ ਦੀ ਭਾਵਨਾ ਦਿਖਾਉਣਗੇ ਤਾਂ ਬਾਕੀ ਵੀ ਦਿਖਾਉਣਗੇ। ਮਤਲਬ ਅਸੀਂ ਇਸੇ ਅੱਜ ਇਹੀ ਲੋਕਾਂ ਦੀ ਮੰਗ ਸੀ, ਸਿਰਫ ਲੋਕਾਂ ਦੀ ਭਾਵਨਾ ਨੂੰ ਅਸੀਂ ਜਾਣੂ ਕਰਾਇਆ। ਸੋ ਇਹ ਵੀ ਗੱਲ
ਪਰ ਇਹ ਭਾਵਨਾ ਨੂੰ ਜਾਣੂ ਕਰਾਉਂਦੇ ਕਰਾਉਂਦੇ ਇੰਨਾ ਸਮਾਂ ਕਿਉਂ ਲੱਗ ਗਿਆ? ਕਹਿੰਦੇ ਜਦੋਂ ਇਹ ਤੁਸੀਂ ਸਾਰੀ ਕੁਤਾਹੀਆਂ ਦੀ ਗੱਲ ਕਰਦੇ ਹੋ, ਡੇਰੇ ਨੂੰ ਮਾਫੀ ਦੀ ਗੱਲ ਹੈ, ਇਜ਼ਹਾਰ ਆਲਮ ਨੂੰ ਲਾਉਣ ਦੀ ਗੱਲ ਹੈ, ਸੈਣੀ ਦਾ ਮਾਮਲਾ ਹੈ, ਮਾਫੀਆਂ ਦਾ ਕੰਮ ਹੈ, ਬਾਨਵੇਂ ਲੱਖ ਦੇਣ ਦੀ ਗੱਲ ਹੈ, ਕਹਿੰਦੇ ਤੁਸੀਂ ਤੁਸੀਂ ਬਾਈ ਦੀ ਵੀ ਕਹਿੰਦੇ ਤੁਸੀਂ ਚੋਣ ਲੜੇ, ਚੌਵੀ ਦੀ ਵੀ ਲੜੇ, ਉਦੋਂ ਦੇਣੀ ਸੀ।
ਪੰਜਾਬੀ ਦੀ ਕਹਾਵਤ ਆ, ਡੁੱਬੀ ਤਾਂ ਤਾਂ ਜੇ ਸਾਹ ਨਹੀਂ ਆਇਆ। ਜੇ ਅਸੀਂ ਉਹਨਾਂ ਗੱਲ ਉਹਨਾਂ ਸਮੇਂ 'ਤੇ ਰਹੇ ਹਿੱਸੇ ਬਰਾਬਰ ਨਾਲ, ਤਾਂ ਹੀ ਤਾਂ ਅੱਜ ਪਾਰਟੀ ਦੀ ਹਾਲਤ ਹੋਈ ਆ। ਪਾਰਟੀ ਨੂੰ ਮਤਲਬ
ਤੇ ਵੱਡੇ ਕਸੂਰਵਾਰ ਤਾਂ ਤੁਸੀਂ ਵੀ ਹੋਏ।
ਅਸੀਂ ਆਪਣੇ ਆਪ ਨੂੰ ਕਸੂਰਵਾਰ ਮੰਨਿਆ, ਤਾਂ ਹੀ ਅਸੀਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਏ। ਅਸੀਂ ਕਹਿੰਦੇ ਜੇ ਅਸੀਂ ਮੰਨਦੇ ਹਾਂ ਤਾਂ ਤੁਸੀਂ ਕਿਉਂ ਨਹੀਂ ਮੰਨਦੇ?
ਉਹ ਕਹਿੰਦੇ ਮੈਂ ਵੀ ਜਾਣ ਨੂੰ ਤਿਆਰ ਹਾਂ, ਕਹਿੰਦੇ ਨਿਮਾਣਾ ਸਿੱਖ ਬਣ ਕੇ ਜਾਊਂਗਾ ਮੈਂ।
ਇਕੱਲੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਨਹੀਂ ਨਾ ਸਰਦਾ, ਅਤੇ ਜਿਹੜੀ ਲੋਕਾਂ ਦਾ ਫਤਵਾ ਵੀ ਤਿਆਗ ਦੀ ਭਾਵਨਾ ਦਿਖਾਓ, ਜਿਹੜਾ ਮਤਲਬ ਝੁੰਦਾ ਕਮੇਟੀ ਨੇ ਲਿਖਤੀ ਤੌਰ 'ਤੇ ਸਿਫਾਰਸ਼ ਕੀਤੀ ਆ। ਝੁੰਦਾ ਕਮੇਟੀ ਬਣਾਈ ਆ ਪਾਰਟੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਈ ਆ, ਉਹ ਕਮੇਟੀ ਦੀ ਸਿਫਾਰਸ਼ ਆ ਅਤੇ ਫਿਰ ਉਹਨੂੰ ਲਾਗੂ ਕਰ ਦਿਓ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ।
ਇਸ ਤੋਂ ਇਲਾਵਾ ਚੰਦੂਮਾਜਰਾ ਸਾਹਿਬ, ਜਿਹੜਾ ਜ਼ਿਕਰ ਹੁੰਦਾ ਹੈ, ਜਿਵੇਂ ਕਹਿੰਦੇ ਕਹਿੰਦੇ ਕਿ ਸੁਖਬੀਰ ਬਾਦਲ ਨੇ ਤਾਂ ਕੋਰ ਕਮੇਟੀ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਲੈ ਕੇ ਆਓ ਵਿਕਲਪ, ਲੈ ਕੇ ਆਓ ਬਦਲਾਵ, ਲੈ ਕੇ ਆਓ, ਦੱਸੋ ਕਿਹੜਾ ਲੀਡਰ ਹੈ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਔਰ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਤੇ ਬਿਕਰਮ ਦੋਵੇਂ ਹਟ ਜਾਂਦੇ ਹਾਂ, ਅਸੀਂ ਸਿਆਸਤ ਤੋਂ ਕਿਨਾਰਾ ਕਰ ਦਿੰਦੇ ਹਾਂ। ਇਹ ਗੱਲ ਕਦੀ ਕੋਰ ਕਮੇਟੀ ਦੇ ਵਿੱਚ ਹੋਈ ਹੈ?
ਨਹੀਂ, ਇਹ ਤਾਂ ਮੇਰਾ ਖਿਆਲ ਨਹੀਂ ਕਦੇ ਹੋਈ। ਆਹੀ ਆਹੀ ਤਾਂ ਰੌਲਾ ਸੀ, ਫਿਰ ਜੇ ਰੌਲਾ ਮੁੱਕ ਜਾਂਦਾ ਫਿਰ ਤਾਂ ਗੱਲ ਹੀ ਖਤਮ ਹੋ ਜਾਵੇ। ਅਤੇ ਹੁਣ ਜੇ ਚੱਲ ਉਦੋਂ ਕਹੇ ਹੁਣ ਕਹਿ ਦੇਣ, ਹੁਣ ਜਾ ਕੇ ਨਾਲੇ ਝੁੰਦਾ ਕਮੇਟੀ ਦੀ ਸਿਫਾਰਸ਼ ਲਾਗੂ ਹੋ ਜੂ, ਨਾਲੇ ਸਾਰਾ ਮਸਲਾ ਹੱਲ ਹੋ ਜੂ, ਨਾਲੇ ਪਾਰਟੀ ਇੰਟੈਕਟ ਰਹਿ ਜੂ। ਹੁਣ ਜਾ ਕੇ ਕਹਿ ਦੇਣ, ਹੁਣ ਕਿਹੜੇ ਰੋਕਿਆ ਉਹਨਾਂ ਨੂੰ ਕਿਸੇ ਨੇ, ਤਾਂ ਕਿ ਪਾਰਟੀ ਬਚੇ। ਅਸੀਂ ਤਾਂ ਕਹਿੰਦੇ ਹਾਂ ਵੀ ਪਾਰਟੀ ਦੇ ਜਿਹੜੀ ਲੋਕਾਂ ਦੀ ਭਾਵਨਾ ਪਬਲਿਕ ਨੇ ਪ੍ਰਗਟ ਕੀਤੀ ਆ, ਫਤਵਾ ਦਿੱਤਾ ਬਾਰ-ਬਾਰ ਪਾਰਟੀ ਦੇ ਉਲਟ, ਔਰ ਸਿੱਧੇ ਤੌਰ 'ਤੇ ਅੰਦਰਲੀ ਗੱਲ, ਲੋਕਾਂ ਦੇ ਮਨ ਦੀ ਗੱਲ ਝੁੰਦਾ ਕਮੇਟੀ ਨੇ ਅਸੈਸ ਕਰਕੇ ਲਿਖਤੀ ਤੌਰ 'ਤੇ ਦਿੱਤੀ ਆ, ਉਹਨੂੰ ਜੇ ਲਾਗੂ ਕਰ ਲਓ ਫਿਰ ਤਾਂ ਪੁਆੜਾ ਹੀ ਖਤਮ ਹੋ ਜਾਂਦਾ, ਰੌਲਾ ਹੀ ਖਤਮ ਹੋ ਜਾਂਦਾ, ਫਿਰ ਤਾਂ ਪਾਰਟੀ ਬਚੀ ਓ ਬਚੀ ਆ। ਅੱਜ ਵੀ ਮੈਂ ਪੂਰੇ ਬੜੇ ਪੂਰੀ ਵਿਸ਼ਵਾਸ ਨਾਲ ਕਹਿ ਸਕਦਾ ਕਿ ਜੇ ਝੁੰਦਾ ਕਮੇਟੀ ਦੀ ਸਿਫਾਰਸ਼ ਅਨੁਸਾਰ ਅਤੇ ਲੀਡਰਸ਼ਿਪ ਤਿਆਗ ਦੀ ਭਾਵਨਾ ਦਿਖਾ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਤਾਂ ਮੇਰਾ ਖਿਆਲ ਆ ਪਾਰਟੀ ਹਰ ਹਾਲਤ ਪੈਰਾਂ 'ਤੇ ਖੜ੍ਹੀ ਹੋਏਗੀ।
ਤੁਸੀਂ ਚੌਵੀ ਤੱਕ ਦਾ ਇੰਤਜ਼ਾਰ ਕਿਉਂ ਕੀਤਾ? ਦੋ ਸਾਲ ਫਿਰ ਤੁਸੀਂ ਕਿਉਂ ਵਿੱਚ ਰਹੇ? ਕਿਉਂ ਤੁਸੀਂ ਝੁੰਦਾ ਕਮੇਟੀ ਨੂੰ ਲਾਗੂ ਕਰਵਾਉਣ ਦੇ ਨਹੀਂ ਕੋਸ਼ਿਸ਼ਾਂ ਕੀਤੀਆਂ, ਯਤਨ ਨਹੀਂ ਕੀਤੇ?
ਕਈ ਵਾਰੀ ਬੰਦਾ ਹਰ ਯਤਨ ਕਰਦਾ, ਜਦੋਂ ਕੋਈ ਚਾਰਾ ਬਾਕੀ ਨਾ ਬਚੇ ਫਿਰ ਇਹ ਰਾਹ ਦੂਜਾ ਚੁਣਦਾ।
ਕਹਿੰਦੇ ਕਿ ਜਦੋਂ ਮਾਫੀ ਵੀ ਮੰਗੀ ਸੀ ਤਾਂ ਸੁਖਬੀਰ ਬਾਦਲ ਨਾਲ ਸਭ ਤੋਂ ਨੇੜੇ ਤੁਸੀਂ ਬੈਠੇ ਹੋਏ ਸੀ, ਦੂਜੇ ਨੰਬਰ ਤੇ ਤੁਹਾਡੀ ਤਸਵੀਰਾਂ ਆਉਂਦੀਆਂ ਨੇ ਜਦੋਂ ਅਕਾਲ ਤਖਤ ਦੇ ਉੱਤੇ ਗਏ। ਹਾਲਾਂਕਿ ਕਹਿ ਰਹੇ ਨੇ ਭਾਵੇਂ ਛੋਟੇ ਗੁਰਦੁਆਰੇ ਕਹਿੰਦੇ ਟੇਕਿਆ ਮੱਥਾ, ਕਹਿੰਦੇ ਤਾਂ ਚੰਦੂਮਾਜਰਾ ਸਾਹਿਬ ਤਾਂ ਸਭ ਤੋਂ ਨਾਲ ਹੁੰਦੇ ਸੀ।
ਨਹੀਂ, ਮੈਂ ਗਿਆ, ਮੈਂ ਤਾਂ ਆਪ ਮੰਨਦਾ, ਮੈਂ ਕਦੋਂ ਕਹਿੰਦਾ ਵੀ ਨਹੀਂ ਗਿਆ, ਅਸੀਂ ਜਾਂਦੇ ਰਹੇ ਹਾਂ। ਪਰ ਹੁਣ ਜਦੋਂ ਲੋਕ ਨਹੀਂ ਮੰਨਦੇ, ਜਨਤਾ ਨਹੀਂ ਮੰਨਦੀ, ਪੰਥ ਨਹੀਂ ਮੰਨਦਾ, ਅਤੇ ਫਿਰ ਤਾਂ ਪੰਥ ਅੱਗੇ ਸਿਰ ਝੁਕਾਉਣਾ ਪਊਗਾ ਨਾ। ਸਾਡਾ ਇਹੀ ਕਹਿਣਾ ਵੀ ਠੀਕ ਆ, ਅਸੀਂ ਜਿੰਨੀ ਦੇਰ ਉਹਨਾਂ ਦੇ ਨਾਲ ਰਹੇ ਹਾਂ, ਪੂਰੇ ਡਟ ਕੇ ਰਹੇ ਹਾਂ, ਪਰ ਜਦੋਂ ਹੁਣ ਲੋਕ ਇਹ ਮੰਨਣ ਨੂੰ ਤਿਆਰ ਨਹੀਂ, ਪੰਥ ਮੰਨਣ ਨੂੰ ਤਿਆਰ ਨਹੀਂ, ਪੁਕਾਰ ਪੁਕਾਰ ਕੇ ਲੋਕ ਕਹਿ ਰਹੇ ਆ ਵੀ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਅਨੁਸਾਰ
ਪੰਥ ਤੁਹਾਨੂੰ ਮੰਨਣ ਨੂੰ ਤਿਆਰ ਹੈ? ਤੁਹਾਨੂੰ ਲੱਗਦਾ ਕਿ ਪੰਥ ਤੁਹਾਨੂੰ ਮੰਨੂਗਾ? ਤੁਹਾਨੂੰ ਲੀਡਰ ਆਪਣਾ, ਤੁਹਾਡੇ ਚੋਂ ਜਿੰਨੇ ਵੀ ਸਾਰੇ ਤੁਸੀਂ ਬਾਗੀ ਹੋਏ ਹੋ, ਪੰਥ ਤੁਹਾਨੂੰ ਸਵੀਕਾਰ ਕਰ ਰਿਹਾ ਹੈ?
ਅਸੀਂ ਤਾਂ ਕਹਿੰਦੇ ਵੀ ਪੰਥ ਆਪਣਾ ਆਪ ਲੀਡਰ ਚੁਣੇਗਾ। ਅਸੀਂ ਤਾਂ ਜੇ ਦਾਅਵਾ ਕਰੀਏ ਵੀ ਸਾਨੂੰ ਚੁਣੋ, ਫਿਰ ਤਾਂ ਤੁਸੀਂ ਕਹੋ, ਜਦ ਅਸੀਂ ਕਹਿੰਦੇ ਅਸੀਂ ਤਾਂ ਉਸ ਉਸ ਰੇਸ 'ਚ ਨਹੀਂ। ਪਰ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਜਿਹੜਾ ਧਰਮ ਦਿੱਖ ਹੋਵੇ, ਕਿਉਂਕਿ ਅਕਾਲੀ ਸਿਆਸਤ ਜਿਹੜੀ ਆ ਸਿੱਖ ਸਿਆਸਤ ਵੀ ਹੈ ਅਤੇ ਅਕਾਲੀ ਸਿਆਸਤ ਪੰਥਕ ਸਿਆਸਤ ਵੀ ਹੈ, ਜਿੱਥੇ ਹਰ ਧਰਮ ਦੀ ਹਰ ਵਰਗ ਦੀ ਰਾਖੀ ਕਰਦੀ ਆ, ਸਰਬੱਤ ਦੇ ਭਲੇ 'ਚ ਵਿਸ਼ਵਾਸ ਕਰਦੇ ਆ, ਉੱਥੇ ਅਸੀਂ ਪੰਥਕ ਹਿੱਤਾਂ ਦੀ ਪਹਿਰੇਦਾਰ ਪਾਰਟੀ ਵੀ ਆ।
ਕੋਈ ਹੈ ਸ਼ਾਰਟਲਿਸਟ ਕੀਤਾ ਹੈ ਅਜਿਹਾ ਚਿਹਰਾ ਜਿਹੜਾ ਜਿਸ ਦੀ ਰਾਜਨੀਤਿਕ ਦਿੱਖ ਵੀ ਹੋਵੇ, ਜਿਸ ਦੀ ਧਾਰਮਿਕ ਦਿੱਖ ਵੀ ਹੋਵੇ? ਕਿਉਂਕਿ ਚਰਚਾਵਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦੀਆਂ ਬਹੁਤ ਸਾਰੀਆਂ ਚੱਲ ਰਹੀਆਂ।
ਅਕਾਲੀ ਦਲ ਦੇ ਵੀ ਪੰਥ ਵਿੱਚ ਥੋੜ੍ਹੀਆਂ ਪਰਸਨੈਲਿਟੀਆਂ ਬਹੁਤ ਸ਼ਖਸੀਅਤਾਂ ਨੇ, ਕਿੰਨੇ ਵੀ ਕੋਈ ਵੀ ਹੋ ਸਕਦਾ।
ਤੁਸੀਂ ਆਪਣੇ ਆਪ ਨੂੰ ਉਸ ਜਗ੍ਹਾ ਦੇ ਉੱਤੇ ਦੇਖਦੇ ਹੋ?
ਨਹੀਂ, ਮੈਂ ਨਹੀਂ, ਮੈਂ ਤਾਂ ਅਸੀਂ ਤਾਂ ਇਹ ਫੈਸਲਾ ਕਰ ਲੈਂਦੇ ਵੀ ਅਸੀਂ ਤਾਂ ਉਸ ਦਾਅਵੇਦਾਰੀ 'ਚ ਹੈ ਨਹੀਂ
ਨਾ ਪ੍ਰਧਾਨਗੀ ਦੀ, ਨਾ ਚੋਣ ਲੜਨ ਦੀ।
ਨਾ। ਬਿਲਕੁਲ, ਇਹ ਤਾਂ ਇੱਕ ਜਾਂ ਦੋ ਵਿਅਕਤੀ ਥੋੜ੍ਹਾ, ਕਿੰਨੇ ਹੋਣੇ, ਅਨੇਕਾਂ ਹੋਣੇ, ਸੈਂਕੜੇ ਹੋ ਸਕਦੇ ਆ। ਇਹ ਨਹੀਂ ਹੈ ਵੀ ਮਤਲਬ ਪੰਥ 'ਚ ਕੋਈ ਬੰਦਾ ਹੀ ਨਹੀਂ, ਅਕਾਲੀ ਦਲ 'ਚ ਕੋਈ ਬੰਦਾ ਹੀ ਨਹੀਂ, ਅਤੇ ਇਹ ਤਾਂ ਸਮਾਂ ਆਉਣ 'ਤੇ ਤਾਂ
ਪਰ ਚਰਚਾਵਾਂ ਇਹ ਵੀ ਚੱਲੀਆਂ ਉਸ ਦਿਨ, ਕਹਿੰਦੇ ਜਦੋਂ ਵਡਾਲਾ ਉਹਨਾਂ ਨੂੰ ਉੱਥੇ ਕਨਵੀਨਰ ਲਾਇਆ ਤਾਂ ਚੰਦੂਮਾਜਰਾ ਸਾਹਿਬ ਉਹਨੇ ਕਹਿੰਦੇ ਨਾਰਾਜ਼ ਹੋ ਗਏ, ਕਹਿੰਦੇ ਮੀਟਿੰਗ ਛੱਡ ਕੇ ਆ ਗਏ।
ਇਹ ਵੀ ਇਹ ਵੀ ਕਿੰਨੀ ਮੇਰਾ ਖਿਆਲ ਛੋਟੀ ਲੈਵਲ ਦੀ ਸੋਚ ਆ ਵੀ ਪਹਿਲੀ ਗੱਲ ਤਾਂ ਵੀ ਵਡਾਲਾ ਸਾਹਿਬ ਦਾ ਨਾਂ ਹੀ ਮੈਂ ਪ੍ਰਪੋਜ਼ ਕੀਤਾ, ਜਦੋਂ ਬਲਕਿ ਸੈਕਿੰਡ ਕਿਸੇ ਨੂੰ ਕਰਨ ਦੀ ਲੋੜ ਹੀ ਨਹੀਂ ਪਈ, ਜਦੇ ਲੋਕਾਂ ਨੇ ਜੈਕਾਰੇ ਛੱਡਤੇ ਅਤੇ ਜਦੇ ਪ੍ਰਵਾਨ ਕਰ ਲਿਆ। ਤਾਂ ਮਤਲਬ ਜੇ ਮੈਂ ਤਾਂ ਤਾਂ ਵਿਰੋਧ ਤਾਂ ਜੇ ਮੈਂ ਨਾਂ ਨਾ ਪ੍ਰਪੋਜ਼ ਕੀਤਾ ਹੋਵੇ, ਮੈਂ ਨਾ ਪ੍ਰਪੋਜ਼ ਕੀਤਾ। ਉਹ ਤਾਂ ਮੈਨੂੰ ਕਿਸੇ ਪ੍ਰੋਗਰਾਮ 'ਤੇ ਹੋਰ ਜਾਣਾ ਸੀ, ਫੈਮਿਲੀ ਪ੍ਰੋਗਰਾਮ ਬੱਚਿਆਂ ਦਾ ਰੱਖਿਆ ਸੀ। ਮੈਂ ਵਡਾਲਾ ਸਾਹਿਬ ਨੂੰ ਕਹਿ ਕੇ ਗਿਆ ਵੀ ਤੁਸੀਂ ਪ੍ਰੈਸ ਕਰ ਲਿਓ ਵੀ ਮੈਨੂੰ ਮਜਬੂਰੀ ਹੈ ਜਾਣਾ ਪਿਆ।
ਕਹਿੰਦੇ ਫਿਰ ਸ਼ਾਮ ਨੂੰ ਘਰੇ ਮਨਾਉਣ ਵਾਸਤੇ ਵੀ ਆਏ, ਫਿਰ ਸਰੋਪਾ ਵੀ ਪਾਉਣਾ ਪਿਆ।
ਇਹ ਤਾਂ ਐਵੇਂ ਗੱਲਾਂ ਨੇ। ਮਾਨ ਆਪਣਾ ਵਡਾਲਾ ਸਾਹਿਬ ਪਹਿਲੀ ਵਾਰੀ ਕਨਵੀਨਰ ਬਣ ਕੇ ਮੇਰੇ ਘਰੇ ਆਏ ਸੀ। ਜਲੰਧਰ ਜਾਣਾ ਸੀ, ਰਸਤੇ 'ਚ ਮੇਰਾ ਘਰ ਪੈਂਦਾ ਸੀ। ਉਹਨਾਂ ਨੇ ਇੱਕ ਦੋ ਸਲਾਹ ਕਰਨੀ ਸੀ ਜਾਂਦੇ ਜਾਂਦੇ। ਉਹ ਸਲਾਹ ਕਰਨ ਵਾਸਤੇ ਮੇਰੇ ਕੋਲ ਕਹਿੰਦੇ ਵੀ ਘਰੇ? ਮੈਂ ਹਾਂ, ਮੈਂ ਘਰੇ ਵਿਹਲਾ ਹੋ ਕੇ ਆ ਗਿਆ। ਅਤੇ ਤਿੰਨ ਚਾਰ ਘੰਟੇ ਬਾਅਦ ਉਹ ਲੰਘੇ ਸੀ ਜਾਂਦੇ ਹੋਏ, ਉਹ ਦੋ ਚਾਰ ਗੱਲਾਂ ਡਿਸਕਸ ਕਰਨੀਆਂ ਸੀ ਕਰਕੇ ਉਹ ਪਹਿਲੀ ਵਾਰੀ ਘਰੇ ਆਏ ਸੀ। ਫਿਰ ਮੈਂ ਸਰੋਪਾ ਪਾਉਣਾ ਹੀ ਸੀ ਸਨਮਾਨ ਵਜੋਂ।
ਚੰਦੂਮਾਜਰਾ ਸਾਹਿਬ, ਫੰਡਸ ਨੂੰ ਲੈ ਕੇ ਬੜੀ ਇੱਕ ਚਰਚਾ ਹੋਈ, ਕਹਿੰਦੇ ਕਿ ਜਿਹੜੀਆਂ ਚੋਣਾਂ ਲੜੀਆਂ ਗਈਆਂ ਦੋ ਉਮੀਦਵਾਰਾਂ ਨੂੰ ਹੀ ਫੰਡ ਦਿੱਤੇ ਗਏ ਜਿਹੜੇ ਚਹੇਤੇ ਸੀ। ਕੀ ਤੁਸੀਂ ਚਹੇਤੇ ਨਹੀਂ ਸੀ? ਕੀ ਤੁਹਾਡੇ ਵੱਲ ਪਾਰਟੀ ਨੇ ਧਿਆਨ ਨਹੀਂ ਮਾਰਿਆ ਕਿ ਚੰਦੂਮਾਜਰਾ ਸਾਹਿਬ ਵੀ ਅਨੰਦਪੁਰ ਸਾਹਿਬ ਤੋਂ ਲੜ ਰਹੇ ਨੇ, ਇਹਨਾਂ ਨੂੰ ਵੀ ਕੋਈ ਫੰਡ ਦੇ ਦਈਏ?
ਦੇਖੋ, ਇਸ ਗੱਲ ਦਾ ਸਾਨੂੰ ਦੁੱਖ ਤਾਂ ਹੈ ਹੀ ਆ, ਅਫਸੋਸ ਤਾਂ ਹੈ ਹੀ ਆ ਵੀ ਪਾਰਟੀ ਫੰਡ ਜਿਹੜੇ ਨੇ ਕੇਵਲ ਦੋ ਸੀਟਾਂ 'ਤੇ ਹੀ ਕਿਉਂ ਵਰਤੇ ਗਏ। ਆਹ ਗੱਲਾਂ ਤਾਂ ਹੁਣ ਸਾਹਮਣੇ ਆਈਆਂ, ਭਾਵੇਂ ਅੰਦਰੋਂ ਅੰਦਰ ਘੁਸਰ ਮੁਸਰ ਤਾਂ ਉਦੋਂ ਵੀ ਸੀ। ਫੰਡ ਤਾਂ ਕੀ ਦੇਣਾ ਸੀ, ਇੱਕ ਝੰਡਾ ਨਹੀਂ ਦਿੱਤਾ, ਇੱਕ ਡੰਡਾ ਨਹੀਂ ਦਿੱਤਾ, ਮਤਲਬ ਕੋਈ ਸਪੋਰਟ ਤੱਕ ਨਹੀਂ ਹੋਰ ਹੋਈ। ਪਰ ਐਨੀ how
ਪਰ ਐਨ ਕੇ Sharma ਤਾਂ ਕਹਿੰਦੇ ਕਹਿੰਦੇ ਕਈਆਂ ਨੂੰ ਝੰਡੇ ਪਹੁੰਚਾ ਤੇ, ਕਈਆਂ ਨੂੰ ਡੰਡੇ ਪਹੁੰਚਾ ਤੇ, ਕਈਆਂ ਨੂੰ ਪੋਸਟਰ ਦੇ ਦਿੱਤੇ।
ਕਿਸੇ ਨੂੰ ਮੇਰਾ ਖਿਆਲ ਨਹੀਂ ਕਿਸੇ ਨੂੰ ਪਹੁੰਚਾਇਆ, ਕਿਸੇ ਨੇ ਸਾਨੂੰ ਤਾਂ ਦੱਸਿਆ ਨਹੀਂ, ਸਾਨੂੰ ਨਹੀਂ ਪਹੁੰਚਾਇਆ। ਅਤੇ ਦੂਜੀ ਗੱਲ ਹੈ ਵੀ ਸਾਨੂੰ ਤਾਂ ਅਸੀਂ ਤਾਂ ਭਾਵੇਂ ਪਤਾ ਸੀ, ਪਰ ਅੰਦਰ ਅੰਦਰ ਅਸੀਂ ਪੀ ਗਏ ਸਾਰਾ ਕੁਛ। ਪਰ ਜਦੋਂ ਹੁਣ ਜੱਗ ਜ਼ਾਹਰ ਗੱਲਾਂ ਸਾਹਮਣੇ ਆ ਗਈਆਂ ਮੀਡੀਆ ਪ੍ਰੈਸ ਰਾਹੀਂ, ਉਦੋਂ ਬੜਾ ਜ਼ਿਆਦਾ ਜ਼ਿਆਦਾ ਦੁੱਖ ਹੁੰਦਾ।
ਪਰ ਬਹੁਤੇ ਸਵਾਲ ਇਹ ਵੀ ਕਰਦੇ ਨੇ, ਕਹਿੰਦੇ ਚੰਦੂਮਾਜਰਾ ਸਾਹਿਬ ਨੇ ਆਪ ਕਿੰਨਾ ਕੁ ਪਾਰਟੀ ਨੂੰ ਫੰਡ ਦਿੱਤਾ? ਕਹਿੰਦੇ ਕਦੀ ਗਿਣਾ ਸਕਦੇ ਨੇ ਕਿ ਪਾਰਟੀ ਵਾਸਤੇ ਉਹਨਾਂ ਨੇ ਕੋਈ ਫੰਡ ਦਿੱਤਾ ਹੋਵੇ? ਬਾਕੀ ਲੀਡਰ ਤਾਂ ਕਹਿੰਦੇ ਕੁਛ ਨਾ ਕੁਛ ਦਿੰਦੇ ਰਹਿੰਦੇ ਨੇ। ਜਦੋਂ ਪਾਰਟੀ ਕ੍ਰਾਈਸਿਸ 'ਚ ਹੈ, ਹੁਣ ਸਿਆਸਤ ਦੇ ਵਿੱਚ ਨਹੀਂ ਹੈ, ਆਪਣਾ ਸੌਰੀ ਮਾਫ ਕਰਨਾ, ਰਾਜ ਦੇ ਵਿੱਚ ਨਹੀਂ ਹੈ, ਤਾਂ ਕਹਿੰਦੇ ਚੰਦੂਮਾਜਰਾ ਸਾਹਿਬ ਨੇ ਕਦੀ ਫੰਡ ਦਿੱਤਾ? ਤੁਸੀਂ ਕਦੀ ਦਿੱਤਾ ਚੰਦੂਮਾਜਰਾ ਸਾਹਿਬ ਕੋਈ ਫੰਡ?
ਫੰਡ ਕੇ ਜਦੋਂ ਪਾਰਟੀ ਦੇ ਫੰਡ ਲੱਗਦੇ ਰਹੇ, ਅਸੀਂ ਦਿੰਦੇ ਰਹੇ ਹਾਂ, ਕੰਟਰੀਬਿਊਟ ਕਰਦੇ ਰਹੇ ਹਾਂ ਇਹ। ਪਰ ਉਹ ਕੋਈ ਅਹਿਸਾਨ ਥੋੜ੍ਹਾ ਹੁੰਦਾ, ਜਦੋਂ ਪਾਰਟੀ 'ਚ ਰਹਿੰਦੇ ਹੋ ਤੁਸੀਂ ਕਰਦੇ ਹੋ। ਅਤੇ ਬਾਕੀ ਇਹ ਵੀ ਗੱਲ ਆ ਵੀ ਜੇ ਹੁਣ ਕੋਈ ਚੋਣਾਂ ਲੜਦਾ ਤਾਂ ਇਹਦਾ ਕੀ ਜਵਾਬ ਆ ਵੀ ਇੱਕ ਇੱਕ ਉਮੀਦਵਾਰ ਨੂੰ ਜਿਹੜੇ ਇਹ ਗੱਲਾਂ ਕਹਿੰਦੇ ਉਹਨਾਂ ਨੂੰ ਤੁਸੀਂ ਨਹੀਂ ਪੁੱਛਿਆ ਵੀ ਕੀ ਇੱਕ ਉਮੀਦਵਾਰ ਨੂੰ ਜਾਂ ਦੋ ਉਮੀਦਵਾਰਾਂ ਨੂੰ ਫੰਡ ਦੇਣੇ ਸੀ ਪਾਰਟੀ ਦੇ? ਅਤੇ ਸਾਰਾ ਪੰਜਾਬ, ਸਾਰਾ ਦੇਸ਼, ਦੁਨੀਆ 'ਚੋਂ ਫੰਡ ਆਉਣੇ ਆ, ਅਤੇ ਬਾਕੀ ਬਾਕੀ ਸੀਟਾਂ ਵਾਸਤੇ ਕੋਈ ਉਮੀਦਵਾਰ ਹੀ ਨਹੀਂ ਸੀ ਚੋਣ ਲੜਦੇ।
ਕਹਿੰਦੇ ਬਹਿ ਕੇ ਬਹਿ ਕੇ ਚਰਚਾ ਹੋਈ। ਐਨ ਕੇ ਸ਼ਰਮਾ ਐਨ ਕੇ ਸ਼ਰਮਾ ਦਾ ਇਹ ਵੀ ਬਿਆਨ ਸੀ, ਉਹ ਕਹਿੰਦੇ ਕਿ ਬਹਿ ਕੇ ਚਰਚਾ ਹੋਈ ਕਿ ਦੋ ਉਮੀਦਵਾਰਾਂ ਨੂੰ ਦੇਣਾ।
ਆਹ ਮਤਲਬ ਇਹ ਕੀ ਤਰਕ ਬਣਦਾ ਵੀ ਇਹ ਦੋ ਉਮੀਦਵਾਰ ਹੱਕਦਾਰ ਆ, ਹੋਰ ਕੋਈ ਹੱਕਦਾਰ ਨਹੀਂ? ਮਤਲਬ ਮੇਰਾ ਖਿਆਲ ਆ ਵੀ ਜਿਹੜੇ ਲੋਕ ਇੰਨਾ ਸੋਚਦੇ ਆ, ਉਹਨਾਂ ਨੂੰ ਘੱਟੋ ਘੱਟ ਇਹ ਤਾਂ ਸੋਚਣਾ ਚਾਹੀਦਾ ਵੀ ਇੱਕ ਜਾਂ ਦੋ ਉਮੀਦਵਾਰਾਂ ਨੂੰ ਹੀ ਪਾਰਟੀ ਫੰਡ ਕਿਉਂ ਦਿੱਤੇ ਗਏ ਔਰ ਐਡੀ ਵੱਡੀ ਪੱਧਰ 'ਤੇ ਦਿੱਤੇ ਗਏ, ਬਾਕੀਆਂ ਨੂੰ ਦਵਾਨੀ ਨਹੀਂ ਦਿੱਤੀ ਗਈ, ਝੰਡਾ ਨਹੀਂ ਦਿੱਤਾ ਗਿਆ।
ਸੋ ਇਹ ਤਾਂ ਬਲਕਿ ਉਹਨਾਂ ਨੂੰ ਆਪ ਹੀ ਸ਼ਰਮਸਾਰ ਹੋਣਾ ਚਾਹੀਦਾ ਜਿਹੜੇ ਬੰਦੇ ਮਤਲਬ ਇਹ ਗੱਲਾਂ ਕਰਦੇ ਨੇ।
ਇਸ ਦੇ ਨਾਲ ਨਾਲ ਅੱਗੇ ਐਸਜੀਪੀਸੀ ਚੋਣਾਂ ਆ ਰਹੀਆਂ ਨੇ ਔਰ ਅੰਮ੍ਰਿਤਪਾਲ ਹੋਣੀ ਔਰ ਸਰਬਜੀਤ ਸਿੰਘ ਖਾਲਸਾ ਦਾ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਐਸਜੀਪੀਸੀ ਚੋਣਾਂ ਦੇ ਵਿੱਚ ਉਹ ਪੈਤਰਾਵਾ ਕਰਨਗੇ। ਕੀ ਤੁਹਾਡੀ ਹਮਾਇਤ ਉਹਨਾਂ ਨੂੰ ਹੈ ਜਾਂ ਉਹਨਾਂ ਦੀ ਹਮਾਇਤ ਤੁਹਾਨੂੰ ਹੈ? ਤੁਸੀਂ ਉਹਨਾਂ ਦੀ ਹਮਾਇਤ ਲਓਗੇ?
ਨਹੀਂ, ਅਜੇ ਤਾਂ ਕੋਈ ਇਸ ਤਰ੍ਹਾਂ ਦੀ ਨਾ ਕੋਈ ਕੋਈ ਕਿਸੇ ਲੈਵਲ 'ਤੇ ਗੱਲ ਹੋਈ ਆ, ਨਾ ਸੋਚਿਆ ਹੀ ਅਜੇ ਕੋਈ, ਨਾ ਪਤਾ ਨਹੀਂ ਕੀ ਉਹਨਾਂ ਦੀ ਕੀ ਸੋਚ ਆ, ਉਹਨਾਂ ਦੀ ਕੀ ਵਿਚਾਰਧਾਰਾ। ਮੈਂ ਉਹਨਾਂ ਦੇ ਘਰੇ ਜ਼ਰੂਰ ਗਿਆ
ਤੁਸੀਂ ਘਰੇ ਜ਼ਰੂਰ ਜਾ ਕੇ ਆਏ ਹੋ, ਕਿਉਂਕਿ ਕਹਿੰਦੇ ਇਹ ਵੀ ਇਹ ਵੀ ਸਵਾਲ ਖੜਾ ਕਰਦਾ, ਕਹਿੰਦੇ ਅਕਾਲ ਤਖਤ ਜਾਣ ਤੋਂ ਪਹਿਲਾਂ ਉੱਧਰ ਚਲੇ ਗਏ।
ਕਿਉਂ ਕਿਸੇ ਦੇ ਘਰੇ ਜਾਣਾ ਮਾੜਾ? ਕਿਸੇ ਦੇ ਘਰੇ ਮਤਲਬ ਕੋਈ ਬੰਦਾ ਜੇਲ੍ਹ 'ਚ ਹੋਵੇ, ਉਹਦੀ ਹਾਲ ਚਾਲ ਪੁੱਛਣਾ,
ਪਰ ਕਹਿੰਦੇ ਜਿਹਦਾ ਪ੍ਰੋਗਰਾਮ ਰੱਖਿਆ ਹੋਵੇ, ਕਹਿੰਦੇ ਅਕਾਲ ਤਖਤ ਦਾ ਰੱਖਿਆ ਹੋਵੇ, ਪਰ ਜਾਣਾ ਪਹਿਲਾਂ ਉੱਧਰ। ਕਹਿੰਦੇ
ਜੇ ਰਸਤੇ 'ਚ ਪਿੰਡ ਪੈਂਦਾ ਚਲਿਆ ਗਿਆ ਵੀ ਕਿਉਂ ਗੁਨਾਹ। ਅਤੇ ਦੂਜੀ ਗੱਲ ਇਹ ਆ ਵੀ ਆਪਣਾ ਵਧਾਈ ਦੇ ਕੇ ਮੈਂ ਆਇਆ, ਇਹ ਜ਼ਰੂਰ ਆ ਵੀ ਉਹਦੇ ਮਾਨਵੀ ਹੱਕਾਂ 'ਤੇ ਮੈਂ ਪ੍ਰੈਸ ਨੂੰ ਕਿਹਾ ਵੀ ਛਾਪਾ, ਉਹਦੀ ਸੋਚ ਕੀ ਆ ਉਹ ਵੱਖਰੀ ਗੱਲ ਆ, ਪਰ ਉਹਦੇ ਮਨੁੱਖੀ ਹੱਕਾਂ 'ਤੇ ਛਾਪਾ, ਜਿਹੜੇ ਅਠਾਰਾਂ ਲੱਖ ਲੋਕਾਂ ਨੇ ਚੁਣ ਕੇ ਉਹਨੂੰ ਭੇਜਿਆ ਉਹਨਾਂ ਦੇ ਮਾਨਵੀ ਹੱਕਾਂ 'ਤੇ ਡਾਕਾ। ਅਤੇ ਅੱਜ ਜੇ ਉਹਨੂੰ ਚੁਣ ਲਿਆ ਪਾਰਲੀਮੈਂਟ ਦਾ ਮੈਂਬਰ ਤਾਂ ਉਹਨੂੰ ਪਾਰਲੀਮੈਂਟ ਜਾਣ ਦਾ ਹੱਕ ਦੇਣਾ ਚਾਹੀਦਾ। ਇਹ ਮੈਂ ਪ੍ਰੈਸ ਨੂੰ ਵੀ ਕਿਹਾ, ਘਰੇ ਵੀ ਕਿਹਾ।
ਮਹੇਸ਼ ਇੰਦਰ ਗਰੇਵਾਲ ਨਾਲ ਮੇਰੀ ਇੰਟਰਵਿਊ ਮੈਂ ਕਰ ਰਿਹਾ ਸੀ, ਉਹ ਕਹਿੰਦੇ ਕਿ ਇਹ ਸਾਰੇ ਨਾਗਪੁਰ ਅਕਾਲੀ ਦਲ ਵਾਲੇ ਨੇ, ਕਹਿੰਦੇ ਇਹਨਾਂ ਦੇ ਪਜਾਮੇ ਚੈੱਕ ਕਰਿਓ, ਨੀਚੇ ਖਾਕੀ ਨਿੱਕਰਾਂ ਹੋਣਗੀਆਂ। ਅਜਿਹੀ ਜਦੋਂ ਗੱਲਬਾਤ ਹੁੰਦੀ ਹੈ।
ਇਹ ਇਹ ਨਾਗਪੁਰ ਦੇ ਨਿੱਕਰਾਂ ਹੀ ਪਾਉਂਦੇ ਰਹੇ ਜਦੋਂ ਮਤਲਬ ਬਰਨਾਲਾ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਰੋਕਣ ਲਈ ਰਾਤੋਂ ਰਾਤ ਬੀਜੇਪੀ ਨਾਲ ਜੱਫੀ ਪਾ ਲਈ, ਅਤੇ ਜਦੋਂ ਸੀਨੀਅਰ ਲੀਡਰਸ਼ਿਪ ਸਾਰੀ ਪਰੇ ਕਰਕੇ ਬੀਬਾ ਜੀ ਨੂੰ ਮੰਤਰੀ ਬਣਾ ਲਿਆ। ਜਦੋਂ ਕਿਸਾਨੀ ਬਿੱਲ ਜਿਹੜਾ ਤੇ ਸਾਰਾ ਦੇਸ਼ ਪੰਜਾਬ ਸੂਲੀ ਟੰਗਿਆ ਰਿਹਾ, ਕੈਬਨਿਟ ਵਿੱਚ ਡਰਾਫਟ ਆਇਆ, ਪਾਰਟੀ ਵੱਲੋਂ ਫੈਸਲਾ ਕਰਨ ਦੇ ਬਾਵਜੂਦ ਵੀ ਬੀਬਾ ਜੀ ਨੂੰ ਉੱਠ ਕੇ ਆ ਜਾਣਾ ਚਾਹੀਦਾ ਬਾਹਰ, ਇਹਦੀ ਸਪੋਰਟ ਨਹੀਂ ਕਰਨੀ, ਉਹਦੇ ਬਾਵਜੂਦ ਉਹਨਾਂ ਨੇ ਸਪੋਰਟ ਵੀ ਕੀਤੀ, ਬਾਹਰ ਆਣ ਕੇ ਉਹਦੀ ਵਕਾਲਤ ਵੀ ਕੀਤੀ। ਬਾਦਲ ਸਾਹਿਬ ਤੋਂ ਵਰਗੇ ਮਹਾਨ ਲੀਡਰ ਤੋਂ ਵੀ ਬਿਆਨ ਦਵਾਤਾ ਉਹਦੇ ਹੱਕ 'ਚ, ਅਤੇ ਉਦੋਂ ਨਿੱਕਰਾਂ ਪਾਈਆਂ ਹੋਈਆਂ ਸੀ, ਹੁਣ ਨਿੱਕਰਾਂ ਕੱਢਤੀਆਂ ਹੁਣ।
ਜਿਸ ਤਰੀਕੇ ਇਹ ਮੇਰੇ ਦੋ ਚੰਦੂਮਾਜਰਾ ਸਾਹਿਬ ਅਖੀਰਲੇ ਦੋ ਸਵਾਲ ਹੈਗੇ ਨੇ, ਕਿਉਂਕਿ ਜਿਸ ਤਰੀਕੇ ਨਾਲ ਬਿਕਰਮ ਮਜੀਠੀਆ ਉਹਨਾਂ ਦਾ ਅੱਜ ਬਿਆਨ ਆਇਆ, ਉਹ ਕਹਿੰਦੇ ਕਿ ਜਿਹੜਾ ਬਾਗੀ ਧੜਾ ਹੈ ਇਹਨਾਂ ਨੂੰ ਆਪ ਆ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਇਹ ਚਰਚਾਵਾਂ ਕਰ ਰਹੇ।
ਤੋਂ ਬਿਕਰਮ ਨੇ ਸ਼ਾਇਦ ਸਾਡਾ ਜਦੋਂ ਲਿਖਤੀ ਤੌਰ 'ਤੇ ਅਸੀਂ ਦੇ ਕੇ ਆਏ ਹਾਂ ਸ੍ਰੀ ਅਕਾਲ ਤਖਤ ਸਾਹਿਬ 'ਤੇ, ਜਾਂ ਪੜ੍ਹਿਆ ਨਹੀਂ ਜਾਂ ਦੇਖਿਆ ਨਹੀਂ, ਅਸੀਂ ਜੋ ਕਹਿ ਰਹੇ ਹਾਂ ਅਸੀਂ ਉਹੀ ਕਰਕੇ ਆਏ ਹਾਂ। ਅਸੀਂ ਤਾਂ ਓਪਨਲੀ ਕਹਿ ਕੇ ਆਏ ਹਾਂ ਵੀ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਰੋਕ ਨਹੀਂ ਸਕੇ ਸਰਕਾਰ ਨੂੰ ਵਿੱਚ ਰਹਿ ਕੇ ਇਸ ਗਲਤ ਪਾਸੇ ਜਾਣ ਤੋਂ, ਅਤੇ ਉਹਦੀ ਸਾਨੂੰ ਮਾਫੀ ਦਿੱਤੀ ਜਾਵੇ ਅਤੇ ਮਰਿਆਦਾ ਅਨੁਸਾਰ ਸਜ਼ਾ ਦਿੱਤੀ ਜਾਵੇ।
ਬਹੁਤ ਸਾਰੇ ਲੋਕ ਇਹ ਇਹ ਲੋਕ ਇਹ ਚਰਚਾ ਕਰ ਰਹੇ ਨੇ, ਕਹਿੰਦੇ ਕਿ ਬਿਕਰਮ ਮਜੀਠੀਆ ਹੋਣੀ ਕਿਉਂ ਨਹੀਂ ਬੋਲ ਰਹੇ, ਕਿੱਧ ਕਿੱਧਰਲੇ ਪਾਸੇ ਨੇ, ਕੀ ਤੁਹਾਡੇ ਵਾਲੇ ਪਾਸੇ ਨੇ ਜਾਂ ਫਿਰ ਉੱਧਰਲੇ ਪਾਸੇ ਨੇ?
ਅਸੀਂ ਤਾਂ ਮੰਗ ਕਰਕੇ ਆਏ।
ਤੁਹਾਡੀ ਕੋਈ ਗੱਲਬਾਤ ਹੋਈ ਬਿਕਰਮ ਮਜੀਠੀਆ
ਇਹ ਤਾਂ ਉਹੀ ਦੱਸ ਸਕਦੇ ਆ ਉਹ ਕਿੱਧਰ ਪਾਸੇ ਨੇ, ਪਰ ਨਾਲੇ ਪਾਸੇ ਆਸੇ ਤਾਂ ਗੱਲ ਹੈ ਬੰਦੇ ਦੀ ਵਿਚਾਰ ਆ, ਕਿਸੇ ਦੀ ਕੋਈ ਵਿਚਾਰ ਹੋ ਸਕਦੀ ਕਿਸੇ ਦੀ ਕੋਈ
ਤੁਹਾਡੀ ਕੋਈ ਗੱਲਬਾਤ ਹੋਈ ਉਸ ਪੂਰੇ ਸਿਨੈਰੀਓ ਤੋਂ ਬਾਅਦ?
ਨਾ। ਮੇਰੀ ਅਜੇ ਤੱਕ ਕਿਸੇ ਤਰ੍ਹਾਂ ਹੋਈ ਨਹੀਂ ਉਹਨਾਂ ਨਾਲ ਗੱਲ।
ਔਰ ਇੱਕ ਜਦੋਂ ਤੁਹਾਡੀ ਮੀਟਿੰਗ ਸੀ, ਮੇਰਾ ਅਖੀਰਲਾ ਸਵਾਲ ਹੈ, ਜਦੋਂ ਚੰਡੀਗੜ੍ਹ ਦੇ ਵਿੱਚ ਤੁਹਾਡੀ ਛੱਤੀ ਸੈਕਟਰ ਦੀ ਮੀਟਿੰਗ ਸੀਗੀ, ਇੱਧਰ ਇੰਨਾ ਇਕੱਠ ਕਿਉਂ ਹੋ ਜਾਂਦਾ ਹੈ? ਐਵੇਂ ਕਿਉਂ ਲੱਗਦਾ ਹੈ ਕਿ ਤੁਸੀਂ ਕਬਜ਼ਾ ਕਰਨ ਵਾਸਤੇ ਆ ਰਹੇ ਹੋ?
ਇਹ ਤਾਂ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਵੀ ਹੋਈ ਆ, ਦੁੱਖ ਵੀ ਹੋਇਆ ਵੀ ਮਤਲਬ ਇਸ ਕਿਸਮ ਦੇ ਲੋਕ ਇੰਨੀ ਗੱਲ ਨਹੀਂ ਸਮਝ ਸਕੇ ਵੀ ਕਿਸੇ ਨੇ ਸ਼ਰਾਰਤ ਕੀਤੀ ਆ।
ਕਿਸੇ ਨੇ ਮਤਲਬ ਇਸ ਕਿਸਮ ਦੀ ਗੱਲ ਕੀਤੀ ਜਿਹੜੀ ਹੋ ਹੀ ਨਹੀਂ ਸਕਦੀ। ਅਸੀਂ ਕਬਜ਼ਾ ਕਰਨ ਕਿਉਂ ਜਾਣਾ ਸੀ? ਨਾਲੇ ਜਿੱਥੇ ਅਸੀਂ ਮੀਟਿੰਗ ਕੀਤੀ ਹੈ ਛੱਤੀ 'ਚ, ਉਹ ਤਾਂ ਅੱਠ ਦਿਨ ਪਹਿਲਾਂ ਦਾ ਸਾਡਾ ਟਾਈਮ ਰੱਖਿਆ ਵਾ ਸੀ, ਪਹਿਲਾਂ ਦੱਸਿਆ ਵਾ ਸੀ।
ਮੈਂ ਕਹਿੰਦਾ ਤੁਹਾਨੂੰ ਫੋਨ ਆਉਂਦੇ ਰਹੇ, ਤੁਹਾਨੂੰ ਲਗਾਤਾਰ ਫੋਨ ਆਉਂਦੇ ਰਹੇ ਕਿ ਤੁਸੀਂ ਆ ਤਾਂ ਨਹੀਂ ਰਹੇ।
ਨਹੀਂ,
ਬਹੁਤ ਸਾਰੇ ਸੀਨੀਅਰ ਲੀਡਰਾਂ ਨੇ ਤੁਹਾਨੂੰ ਫੋਨ ਕੀਤੇ।
ਜਿਹਨੇ ਫੋਨ ਜਿਨ੍ਹਾਂ ਨੂੰ ਵੀ ਆਇਆ, ਉਹਨਾਂ ਨੇ ਇਹੀ ਕਿਹਾ ਸਾਡਾ ਕੋਈ ਪ੍ਰੋਗਰਾਮ ਇਹ ਹੈ ਨਹੀਂ, ਅਤੇ ਉਹਨਾਂ ਨੂੰ ਫੇਰ ਨਹੀਂ ਤਸੱਲੀ ਹੋਈ। ਦੁੱਖ ਤਾਂ ਇਸ ਗੱਲ ਦਾ ਵੀ ਮਤਲਬ ਇੰਨੀ ਮਤਲਬ ਸਮਝ ਵੀ ਨਹੀਂ ਰੱਖਦੇ ਵੀ ਜਿਹੜੀ ਗੱਲ ਹੋ ਹੀ ਨਹੀਂ ਸਕਦੀ, ਨਾ ਸਾਨੂੰ ਲੋੜ ਸੀ। ਨਾਲੇ ਸਾਡਾ ਇੱਕ ਟਾਈਮ ਦਿੱਤਾ ਵਾ, ਥਾਂ ਦਿੱਤਾ ਵਾ, ਪ੍ਰੈਸ ਉੱਥੇ ਆਈ ਵੀ ਆ, ਅਤੇ ਅਸੀਂ ਫਿਰ ਉੱਥੋਂ ਕਿਉਂ ਜਾਣਾ ਸੀ?
ਯੂਥ ਦੇ ਲੀਡਰ ਉੱਥੇ ਇਕੱਠੇ ਕਰ ਲਿਓ, ਕਹਿੰਦੇ ਅਸੀਂ ਹਿੱਕ 'ਚ ਵੱਜਾਂਗੇ, ਆਉਣ ਤਾਂ ਸਹੀ, ਕਹਿੰਦੇ ਆ ਕੇ ਦਿਖਾਉਣ।
ਇਹ ਮੰਨ ਲਾ ਕਈ ਵਾਰੀ ਹੋਸ਼ੇਪਣਾ ਦੀਆਂ ਗੱਲਾਂ, ਮਤਲਬ ਹੋਸ਼ੇਪਣਾ ਦੀਆਂ ਗੱਲਾਂ, ਛੋਟੇ ਲੈਵਲ ਦੀਆਂ ਗੱਲਾਂ, ਜਿਹੜੀ ਗੱਲ ਪੋਸੀਬਲ ਨਹੀਂ ਉਹ ਗੱਲਾਂ ਸੋਚਣੀਆਂ।
ਅਖੀਰ ਦੇ ਵਿੱਚ ਹੁਣ ਇਹ ਸੁਧਾਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪਰ ਕਹਿੰਦੇ ਕਿ ਇਹ ਸੁਧਾਰ ਤੁਹਾਡੇ 'ਚ ਵੀ ਹੈ, ਜਿਵੇਂ ਤੁਸੀਂ ਜ਼ਿਕਰ ਕਰਤਾ ਕਿ ਮੈਂ ਚੋਣ ਨਹੀਂ ਲੜਨੀ, ਬਾਕੀ ਜਿਹੜੇ ਹੋਰ ਲੀਡਰ ਨੇ ਫਿਰ ਉਹ ਮਲੂਕਾ ਹੋਣ, ਬੀਬੀ ਜਗੀਰ ਕੌਰ, ਕੋਈ ਚੋਣ ਨਹੀਂ ਲੜ ਰਿਹਾ।
ਅਸੀਂ ਸਾਰਿਆਂ ਦਾ ਅਸੀਂ ਸਾਰਿਆਂ 'ਤੇ ਆਸ ਕਰਾਂਗੇ ਕਿ ਉਹ ਮਤਲਬ ਜਿਹੜੀ ਇੱਕ ਸਿਸਟਮ ਬਣੂਗਾ ਉਹਦੀ ਪਾਲਣਾ ਸਾਰੇ ਕਰਨਗੇ, ਔਰ ਪ੍ਰਧਾਨ ਨੂੰ ਪਹਿਲ ਕਰਨੀ ਚਾਹੀਦੀ ਆ ਤਿਆਗ ਦੀ ਵੀ। ਅਸੀਂ ਇਹੀ ਕਹਿੰਦੇ ਸੀ ਵੀ ਜੇ ਤਿਆਗ ਦੀ ਉਹ ਪਹਿਲ ਕਰਨਗੇ ਤਾਂ ਬਾਕੀਆਂ ਨੂੰ ਵੀ ਕਰਨਾ ਪਏਗਾ। ਇੱਕ ਐਗਜੈਂਪਲ ਸੈੱਟ ਕਰਨੀ ਚਾਹੀਦੀ ਆ, ਔਰ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ, ਅੜੀ ਨਹੀਂ ਕਰਨੀ ਚਾਹੀਦੀ।
ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਸਾਰੇ ਇਕੱਠੇ ਹੋ ਜਾਓ।
ਹੁਣ ਲੋਕ ਕਹਿੰਦੇ ਜੇ ਵੀ ਜੇ ਤੁਸੀਂ ਅੜੀ ਕਰਦੇ ਹੋ ਤਾਂ ਅਸੀਂ ਵੀ ਅੜੀ ਕਰਾਂਗੇ। ਲੋਕ ਹੁਣ ਇਹੀ ਕਹਿੰਦੇ ਆ ਵੀ ਜੇ ਸੁਖਬੀਰ ਸਿੰਘ ਬਾਦਲ ਜਿੱਦ ਫੜੀ ਬੈਠੇ ਆ, ਮੈਂ ਅਸਤੀਫਾ ਨਹੀਂ ਦੇਣਾ, ਤਾਂ ਫਿਰ ਅਸੀਂ ਵੀ ਨਹੀਂ ਉਹਦੇ ਉਹਨਾਂ ਨੂੰ ਵੋਟਾਂ ਪਾਉਣੀਆਂ।
ਮੈਂ ਕਹਿ ਰਿਹਾ ਜੇ ਅਕਾਲ ਤਖਤ ਸਾਹਿਬ ਦੇ ਜੇ ਜਥੇਦਾਰ ਕਹਿੰਦੇ ਨੇ ਕਿ ਸਾਰੇ ਇਕੱਠੇ ਹੋ, ਇੱਕ ਪੰਥ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ, ਤਾਂ ਤੁਸੀਂ ਇਕੱਠੇ ਹੋਵੋਗੇ ਕਿ ਸੁਖਬੀਰ ਬਾਦਲ ਨਾਲ ਦੁਬਾਰਾ ਫਿਰ ਕੁਰਸੀਆਂ ਸਾਂਝੀਆਂ ਹੁੰਦੀਆਂ ਹੁਣ ਨਜ਼ਰ ਆਉਣਗੀਆਂ ਅਠਾਈ ਸੈਕਟਰ ਦੇ ਵਿੱਚ?
ਦੇਖੋ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਤਾਂ ਫਰਮਾਨ ਆ, ਹੁਕਮ ਆ, ਉਹਨੂੰ ਤਾਂ ਕੋਈ ਮੋੜ ਨਹੀਂ ਸਕਦਾ।
ਠੀਕ ਹੈ, ਧੰਨਵਾਦ ਚੰਦੂਮਾਜਰਾ ਸਾਹਿਬ। ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਖਾਸ ਤੌਰ ਦੇ ਉੱਤੇ ਗੱਲਬਾਤ ਕਰ ਰਹੇ ਸੀ। ਅਕਾਲੀ ਦਲ ਦੇ ਵਿੱਚ ਹੁਣ ਕਿਸ ਤਰੀਕੇ ਦਾ ਸੁਧਾਰ ਆਉਂਦਾ ਹੈ, ਕੀ ਕੁਝ ਚੀਜ਼ਾਂ ਬਦਲਦੀਆਂ ਹੋਈਆਂ ਨਜ਼ਰ ਆਉਣਗੀਆਂ, ਕੀ ਪ੍ਰਧਾਨ ਬਦਲਿਆ ਜਾਊਗਾ, ਸੁਖਬੀਰ ਬਾਦਲ ਅਸਤੀਫਾ ਦਿੰਦੇ ਨੇ, ਅਕਾਲ ਤਖਤ ਸਾਹਿਬ ਕੀ ਹੁਕਮ ਸੁਣਾਉਂਦੇ ਨੇ, ਇਸ ਦੇ ਉੱਤੇ ਹੁਣ ਇੰਤਜ਼ਾਰ ਕਰਨਾ ਪਊਗਾ। Camera person Baljinder Gagandeep Singh, pro Punjab T V.